ਆਓ ਜੀ, ਜੀ ਆਇਆਂ ਨੂੰ। BKT ਦਾ ਇਹ ਵੱਡਾ ਸਾਰਾ ਟਾਇਰ ਦੇਖ ਕੇ ਤੁਸੀਂ ਸਮਝ ਹੀ ਗਏ ਵੀ ਮੇਲਾ ਰਾਜਪੁਰਾ, ਕਿਸਾਨ ਮੇਲਾ ਰਾਜਪੁਰਾ। ਤੇ ਇਹ ਜਿਹੜਾ ਟਾਇਰ ਸੀ, ਇਹ ਵੱਡੇ ਵੱਡੇ ਜਿਹੜੇ ਖਾਨਾਂ 'ਚ ਕੰਮ ਕਰਦੇ, ਜਿਵੇਂ ਕੈਟ ਵਗੈਰਾ ਵਾਲੇ ਟਰੱਕ ਨਹੀਂ ਹੁੰਦੇ, ਕੋਲੇ ਦੀ ਖਾਨਾਂ 'ਚ ਕੰਮ ਕਰਦੇ, ਉਹ ਟਰੱਕਾਂ ਦਾ ਟਾਇਰ ਸੀ ਇਹ, ਜਿਹੜੇ ਦੋ ਮੰਜ਼ਲੇ ਘਰ ਜਿੱਡੇ ਹੁੰਦੇ ਆ।
ਐਕਚੁਅਲ ਪ੍ਰਾਈਸ ਤਾਂ ਮੈਨੂੰ ਮਿਲਿਆ ਨਹੀਂ, ਪਰ ਕਹਿੰਦੇ ਇਹਦੀ ਕੀਮਤ ਟਾਇਰ ਦੀ 25-26 ਲੱਖ ਸੀ।
ਦਸ਼ਮੇਸ਼ ਵਾਲੀ ਮਸ਼ੀਨ ਤੇ ਏਸੀ ਕੈਬਨ ਆ, ਫੁੱਲੀ ਏਸੀ ਕੈਬਨ ਆ, ਪਰ ਸ਼ਾਇਦ ਵਿਚਾਰੇ ਜਿਹੜਾ ਹੈਲਪਰ ਹੁੰਦਾ ਉਹਦੇ ਨਾਲ ਧੱਕਾ ਕਰਕੇ ਉਹਦੀ ਸੀਟ ਬਾਹਰੇ ਰੱਖੀ ਹੈ ਕੈਬਨ ਤੋਂ। ਚਲੋ ਦੇਖਦੇ, ਵੈਸੇ ਬਹੁਤ ਵਧੀਆ ਮਸ਼ੀਨ ਸੀ। ਤੇ ਅੱਗੇ ਆ ਗਏ ਜੀ ਹੈਰੋਂ, ਹਾਈਡ੍ਰੋਲਿਕ ਹੈਰੋਨਸ ਨੇ ਇਹ, ਤੇ 1,45,000 ਰੁਪਏ ਇਹਨਾਂ ਦੀ ਕੀਮਤ। ਮੇਲੇ ਤੇ ਕੁਛ ਡਿਸਕਾਊਂਟ ਵੀ ਚੱਲ ਰਿਹਾ ਸੀ। ਇਹ ਜਿਹੜਾ ਨਾਭੀ ਕਲਰ 'ਚ ਇੱਕ ਵੱਖਰਾ ਮਾਡਲ ਹੈ ਤੇ ਇਹਦੀ ਕੀਮਤ ਜਿਹੜੀ ਹੈਗੀ ਆ 2,70,000 ਰੁਪਏ ਐਕਚੁਅਲ ਕੀਮਤ ਆ, ਤੇ 15,000 ਤੋਂ 40,000 ਰੁਪਏ ਆਫਰ ਤੇ ਡਿਸਕਾਊਂਟ ਸੀ।
ਅੱਗੇ ਆ ਗਏ
ਜੀ ਕਲਟੀਵੇਟਰ, 15 ਕਲਟੀਵੇਟਰ ਨੇ। ਬਾਕੀ ਲੋਕੀ ਇਹਨਾਂ ਨੂੰ ਹਿਲਾ ਹਿਲਾ ਕੇ, ਕਿਸਾਨ ਵੀਰ ਇਹਨਾਂ ਨੂੰ ਹਿਲਾ ਹਿਲਾ ਕੇ ਵੇਖੀ ਰਹੇ ਸੀਗੇ ਵੀ ਯਾਰ ਇਹਨਾਂ ਨੂੰ ਕਹਿੰਦੇ ਪਾਊ ਕਿਹੜਾ, ਕਹਿੰਦੇ ਬਹੁਤ ਹੈਵੀ ਕਲਟੀਵੇਟਰ ਸੀਗੇ। ਤੇ ਅੱਗੇ ਛੋਟਾ ਮਾਡਲ ਪਿਆ ਇਹਨਾਂ ਦਾ ਕਲਟੀਵੇਟਰਸ ਦਾ। ਬਾਕੀ ਆਹ ਆ ਗਏ ਜਿਹੜੇ ਤੋਤਾ ਹਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲੇ ਸਾਰੇ। ਦਰਸ਼ਨ ਕਰੋ ਜੀ ਸਰਵਨ ਵਾਲੇ ਹੈਰੋਂ ਦੇ। ਸਰਵਨ ਵਾਲਿਆਂ ਦੀ ਹੈਰੋਂ ਤੇ 32 ਹੈਰੋਂ ਨੇ ਤੇ ਸੈਂਟਰਲ ਟਾਇਰ ਆ ਤੇ 4.5 ਲੱਖ ਰੁਪਏ ਦੀ ਕੀਮਤ ਹੈ। ਤਾਂ ਲੱਗਦਾ 90-90 ਹਾਰਸ ਪਾਵਰ ਦਾ ਟਰੈਕਟਰ ਹੀ ਖਿੱਚੂ, ਪੈਪ ਖਾਨਾ ਵੀ ਬਹੁਤ ਲੱਗਿਆ।
ਅੱਗੇ ਖੜੀ ਹੈ ਜੀ ਜਗਤਜੀਤ ਵਾਲਿਆਂ ਦੀ ਮਸ਼ੀਨ ਤੇ 23 ਕੁਆਂਟਲ 20 ਕਿਲੋ ਇਹਦਾ weight ਆ ਤੇ 72 ਇੰਚ ਇਹਦਾ ਸਾਈਜ਼ ਆ। ਬੜੀ ਹੀ ਬਲਕੀ ਜੀ ਮਸ਼ੀਨ ਆ। ਦੇਖੋ ਕੁਆਲਿਟੀ ਤੁਸੀਂ ਤੇ ਮੇਲੇ ਦਾ ਵਿਊ ਚੈੱਕ ਕਰੋ ਇੱਕ ਵਾਰ। ਦੇਖੋ, ਦੇਖੋ ਰੀਲ ਦੀ ਕੁਆਲਿਟੀ ਦੇਖੋ, ਫਿੰਗਰਾਂ ਦੀ ਤੇ ਬੈਲਟਾਂ ਦੇ ਕਵਰ ਦਿੱਤੇ ਆ, ਟਾਇਰ ਵਗੈਰਾ ਤੇ ਡਰਮ ਵਾਲੇ ਬਲੇਡ ਦੇਖੋ। ਬਹੁਤ 75 ਹਾਰਸ ਪਾਵਰ ਜਾਂ 70 ਹਾਰਸ ਪਾਵਰ ਟਰੈਕਟਰ ਇਹਨੂੰ ਵਧੀਆ ਖਿੱਚੂਗਾ, ਕਿਉਂਕਿ ਕਾਫੀ ਵੱਡੀ ਤੇ ਬਲਕੀ ਮਸ਼ੀਨ ਆ ਗਈ, ਬਹੁਤ ਵੱਡੀ ਮਸ਼ੀਨ ਆ। ਤੇ ਦੇਖੋ ਕੁਆਲਿਟੀ ਸੀ ਡਰਮ ਡਰਮ ਦੀ। 70 ਤੋਂ 75 HP ਮੰਗ ਰਹੇ, ਕਿੰਨੀਆਂ ਟਰਾਲੀਆਂ ਦਿਹਾੜੀ ਦੀਆਂ ਬਣਾ ਦੂ ਤੁਸੀਂ ਦੱਸੋ।
ਕੁਛ ਕਦਮ ਅੱਗੇ ਵਧਣ ਤੇ ਹੀ ਲੱਗੇ ਸੀਗੇ ਬੂਟਿਆਂ ਦੀਆਂ ਸਟਾਲਾਂ, ਫਲਾਂ ਵਾਲੇ ਬੂਟੇ, ਬਹੁਤ ਵਧੀਆ ਛਾਂ ਵਾਲੇ ਬੂਟੇ ਤੇ ਹਰੇ ਕਚਾਰ ਪੂਰੇ ਵਧੀਆ ਖਾਣ ਵਾਲਿਆਂ ਦਾ ਵੀ ਸਮਾਨ ਲੱਗਿਆ ਸੀ ਫੁੱਲ ਬਈ, ਔਰਗੈਨਿਕ ਸੀ। ਤੇ ਅੱਗੇ ਆ ਗਏ ਘੋੜਿਆਂ ਵਾਲੇ ਵੀਰ। ਘੋੜਿਆਂ ਵਾਲੇ ਵੀਰ ਦਾ ਦੇਖੋ ਘੋੜਾ, ਦੇਖੋ ਆਸਟ੍ਰੇਲੀਅਨ ਘੋੜਾ, ਨਰ ਘੋੜਾ, ਬਹੁਤ ਹੀ ਜ਼ਬਰਦਸਤ ਘੋੜਾ। ਦੇਖੋ, ਦੇਖ ਦੇਖ ਭੁੱਖ ਲਹਿੰਦੀ ਆ। ਕੱਦ ਕਾਠ, ਮਾਰਵਾੜੀ ਨਸਲ ਹੈ। ਵਾਹ ਜੀ ਵਾਹ, ਦੇਖਦੇ ਭੁੱਖ ਲਹਿ ਤੇ ਇਹਨੂੰ ਦੇਖਣ ਲਈ ਬਹੁਤ ਇਕੱਠ ਹੋ ਗਿਆ ਸੀ ਕਿ ਇਹਨੂੰ ਦੇਖ ਦੇਖ ਭੁੱਖ ਲਹਿੰਦੀ ਸੀ। ਤੇ ਇਹ ਚੀਜ਼ਾਂ ਦੇਖ ਕੇ ਜਾਨਵਰ ਪਾਲਕ ਨੇ ਜਾਂ ਜਿਹਨੂੰ ਆਪਾਂ ਪਸ਼ੂ ਪਾਲਕ ਕਹਿ ਦਿੰਦੇ ਹਾਂ, ਉਹ ਨੇ ਵੀਰਾਂ ਨੂੰ ਬਹੁਤ ਮੋਟੀਵੇਟ ਹੁੰਦੇ ਨੇ ਇਹ ਚੀਜ਼ਾਂ ਦੇਖ ਕੇ ਵੀ ਸਾਡਾ ਘੋੜਾ ਵੀ ਐਵੇਂ ਹੋਵੇ ਤੇ ਮੇਲਿਆਂ 'ਤੇ ਜਾਵੇ ਤੇ ਸਟੱਡ ਸਰਵਿਸਾਂ ਦੇਵੇ, ਲਵੇ ਲਾਉਣੇ ਦੇ ਇਲਾਕਿਆਂ ਨੂੰ ਤੇ ਨਸਲ ਸੁਧਾਰ ਹੋ ਸਕੇ।
ਉਹਨੇ ਵੀ
ਬਹੁਤ ਮਾਣ ਹੁੰਦਾ ਬਈ ਆਪਦੇ ਜਾਨਵਰ ਤੇ ਪਾਲੇ ਹੋਏ ਤੇ। ਦੇਖੋ ਕਰੋ ਮਿਲ।
ਅੱਗੇ ਸਾਹਮਣੇ ਖੜਾ ਸਾਈਲੇਜ ਵੇਲਣ, ਇਹ ਜਗਤਜੀਤ ਵਾਲਿਆਂ ਦਾ ਤੇ ਇੱਕ ਕੰਪਨੀ ਨਾਲ ਟਾਈ ਅਪ ਕਰਕੇ ਬਣਾਇਆ ਗਿਆ ਇਹਨਾਂ ਨੇ। ਦੇਖੋ ਮਸ਼ੀਨ ਲੱਗੀ, ਸ਼ਾਇਦ ਵੇਟ ਮਸ਼ੀਨ ਆ ਇਹ, ਜਿਹਦੇ ਨਾਲ ਗੰਢਾਂ ਬਣਦੀਆਂ ਨੇਗੀਆਂ। ਉਹ ਬੇਲਣ ਹੈ, ਸਾਈਲੇਜ ਬੇਲਣ, ਜਿਹੜਾ ਫੈਕਟਰੀਆਂ ਦੇ ਵਿੱਚ ਹੁੰਦਾ।
ਦੇਖੋ ਸਾਈਲੇਜ ਬੇਲਰ ਇਧਰੇ ਪਾਸੇ ਸਾਈਡ ਤੇ ਇਹਦੇ ਮੈਂਸ਼ਨ ਵੀ ਕੀਤਾ ਉਹਨਾਂ ਨੇ। ਦੇਖੋ ਪਿੱਛੇ ਗੰਢਾਂ ਬਣ ਬਣ ਨਿਕਲੀ ਜਾਂਦੀਆਂ ਹੋਣੀਆਂ ਸਾਈਲੇਜ ਦੀਆਂ ਜਾਂ ਕਿਸੇ ਹੋਰ ਵੀ ਚੀਜ਼ ਦੀਆਂ ਜਿਹੜੀ ਵੀ ਗੰਢਾਂ ਬਣਦੀਆਂ ਨੇ। ਦੇਖੋ ਫਿਰ।
ਧੰਨਵਾਦ ਜੀ ਆਪਦਾ ਕੀਮਤੀ ਸਮਾਂ ਦੇਣ ਲਈ ਤੇ ਵੀਡੀਓ ਵੇਖਣ ਲਈ, ਤੇ ਜੇ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।